ਨੇ ਪ੍ਰਸ਼ਾਦਾ ਛਕ ਲਿਆ। ਸੰਗਤ ਪ੍ਰਸ਼ਾਦਾ ਛਕ ਕੇ ਅਰਦਾਸ ਬੇਨਤੀ ਕਰਦੀ ਹੈ, ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਬੁੱਧੂ ਨੇ ਆਵਾ ਪਾਇਆ ਹੋਇਆ ਵਾ ਤੇ ਆਪ ਜੀ ਬਖਸ਼ਿਸ਼ ਕਰਿਓ, ਬੁੱਧੂ ਦਾ ਆਵਾ ਪੱਕਾ ਨਿਕਲੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਇਧਰੋਂ ਲੱਖੂ ਬਾਹਰ ਖੜਾ ਬਚਨ ਕਰੀ ਜਾਂਦਾ ਹੈ ਤੇ ਐਵੇਂ ਸੰਗਤ ਬੋਲੀ ਜਾਂਦੀ ਹੈ ਵੀ ਬੁੱਧੂ ਦਾ ਆਵਾ ਪੱਕਾ ਨਿਕਲੇ, ਪਰ ਇਹਦਾ ਆਵਾ ਪੱਕਾ ਨਹੀਂ ਨਿਕਲਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਲੱਖੂ ਨੇ ਬਚਨ ਕਰ ਦਿੱਤਾ ਵੀ ਬੁੱਧੂ ਦਾ ਆਵਾ ਨਹੀਂ ਪੱਕਾ ਨਿਕਲਣਾ। ਸੰਗਤ ਬਚਨ ਤਾਂ ਕਰੀ ਜਾਂਦੀ ਹੈ, ਪਰ ਇਹਦਾ ਆਵਾ ਪੱਕਾ ਨਹੀਂ ਨਿਕਲਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਕੱਚਾ ਰਹੂਗਾ ਬੁੱਧੂ ਓਏ ਤੇਰਾ ਆਵਾ, ਪੱਕਾ ਵੀ ਹਾਂ ਵਾਰਜੂ।